ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਸਾਹਨੇਵਾਲ ਹਲਕੇ ਅਧੀਨ ਪੈਂਦੇ ਢੰਡਾਰੀ ਖੁਰਦ ਵਿਖੇ ਸਰਕਾਰੀ ਪ੍ਰਾਇਮਰੀ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ। ਉਹਨਾਂ ਕਿਹਾ ਕਿ ਨਵੇਂ ਸਮਾਰਟ ਕਲਾਸਰੂਮ ਸਕੂਲੀ ਸਿੱਖਿਆ ਲਈ ਬਿਹਤਰ ਸਥਾਨ ਬਣਾਉਣਗੇ। ਉਹਨਾਂ ਸਿੱਖਿਆ ਨੂੰ ਤਰਜੀਹ ਦੇਣ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਤੇ ਉਹਨਾਂ 10ਵੀਂ ਅਤੇ 12ਵੀਂ ਜਮਾਤ ਦੇ ਨਤੀਜਿਆਂ ਵਿੱਚੋਂ ਅੱਵਲ ਰਹਿਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਅਤੇ ਸਕੂਲ ਵਿੱਚ ਪੌਦੇ ਵੀ ਲਗਾਏ। ਦੇਖੋ ਇਹ ਖਾਸ ਰਿਪੋਰਟ।
ਤੁਹਾਡਾ ਸੇਵਾਦਾਰ ਹਾਂ। ਤੁਸੀਂ ਪਰਮਾਤਮਾ ਨੇ ਕਿਰਪਾ ਕੀਤੀ, ਤੁਸੀਂ ਸਾਰਿਆਂ ਨੇ ਜੋ
ਦੇਖੋ, ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਦੀ ਜਿਹੜੀ ਪੂਰੇ ਬੱਚਿਆਂ ਦੀ ਐਜੂਕੇਸ਼ਨ ਲਈ ਇੰਨਾ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਸੋ ਦੇਖ ਕੇ 87 ਲੱਖ ਦੀ ਜਿਹੜੀ ਗ੍ਰਾਂਟ ਇਸ ਸਕੂਲ ਨੂੰ ਆਈ, ਜਿੱਥੇ ਬੜੇ ਰੂਮ ਬਣੇ, ਗ੍ਰਾਂਟਸ, ਵਧੀਆ ਗ੍ਰਾਂਟਸ ਦੇ ਨਾਲ ਰੂਮ ਬਣੇ, ਪ੍ਰੋਜੈਕਟਰ ਲੱਗੇ, ਜਿਹੜਾ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਜਿਹੜਾ ਕਿੱਤਾਕਾਰੀ ਕਹਿ ਸਕਦੇ ਬੱਚੇ ਬਣ ਜਾਣਗੇ, ਆਪਣੇ ਆਪਣੇ ਭਵਿੱਖ ਨੂੰ ਸਵਾਰਨ ਦਾ ਜਿਹੜਾ ਸਕੂਲ ਬਹੁਤ ਪੰਜਾਬ ਦੇ ਵਿੱਚ ਇਹੋ ਜਿਹੇ ਸਕੂਲ ਜਿਹੜੇ ਹਜ਼ਾਰਾਂ ਸਕੂਲ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣਾ ਰਹੇ ਆ ਬੱਚਿਆਂ ਦੀ ਵਧੀਆ ਐਜੂਕੇਸ਼ਨ ਵਾਸਤੇ। ਧੰਨਵਾਦ।
मैं बहुत ही पंजाब सरकार भगवंत मान जी का धन्यवाद करता हूं कि आज पंजाब में एजुकेशन पर इतना ध्यान दिए है कि आज हमारे ढंडारी खुर्द में जो प्राइमरी स्कूल में 15 लाख 2 हज़ार का ग्रांट दिए और जूनियर हाई स्कूल छठवीं से लेकर 12वीं तक में 87 लाख का प्रोजेक्ट दिए, जिसमें दो कमरे और प्रोजेक्टर बैठाया गया। काफ़ी बच्चों में उत्साह आया है कि पंजाब में जो कि कंप्यूटर द्वारा जो कि बड़े बड़े पैसे लगा करके ऐसे स्कूल में नहीं पढ़ाया जाता है, जो कि आज हमारे पंजाब सरकार प्राइमरी स्कूल, सरकारी स्कूल में व्यवस्था दी जा रही है और मैं बहुत धन्यवाद करता हूँ।
हाँ। ये स्कूल है, प्राइवेट स्कूलों को अभी पछाड़ रहे हैं।
पछाड़ रहे हैं, क्योंकि पहले के सरकारों में स्कूल में बच्चे नहीं आते थे। आज देखो, बच्चे फुल फुल हाउसफुल हो जा रहे हैं। बच्चों के लिए जगह नहीं है, कमरे कमी, कमरे, स्टाफ कमी हो रही है।
और खाना दोपहर को।
हाँ, बहुत ही बढ़िया व्यवस्था हो रहा है आज के सरकारों में। धन्यवाद।
ਪੰਜਾਬ ਸਰਕਾਰ ਦਾ ਹੁਨਰ ਸਿੱਖਿਆ ਸਕੀਮ ਅਧੀਨ ਇੱਕ ਪ੍ਰੋਜੈਕਟ ਹੈ। ਹੁਨਰ ਸਿੱਖਿਆ ਸਕੂਲਾਂ ਦੇ ਵਿੱਚ ਪੰਜਾਬ ਦੇ 40 ਸਕੂਲਾਂ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਚਲਾਇਆ, ਜਿਹਦੇ ਵਿੱਚੋਂ ਢੰਡਾਰੀ ਖੁਰਦ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਢੰਡਾਰੀ ਖੁਰਦ ਇੱਕ ਹੈ। ਇੱਥੇ ਦੋ ਪ੍ਰੋਜੈਕਟ ਚਲਾਏ ਨੇ, ਦੋ ਨਵੇਂ ਵੋਕੇਸ਼ਨ ਟ੍ਰੇਡ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਇੱਕ ਹੈਗਾ ਬਿਊਟੀ ਐਂਡ ਵੈਲਨੈਸ ਦਾ, ਦੂਜਾ ਹੈਗਾ ਡਿਜੀਟਲ ਡਿਜ਼ਾਈਨਿੰਗ ਦਾ। ਜਿਹੜੀ ਮਲਟੀਨੈਸ਼ਨਲ ਕੰਪਨੀਆਂ ਨੇ, ਉਹਨਾਂ ਨੂੰ ਸਕਿਲਡ ਵਰਕਰ ਚਾਹੀਦੇ ਨੇ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿੱਖਣ ਲਈ ਟ੍ਰੇਡ ਚਾਹੀਦੇ ਨੇ, ਜਿੱਥੇ ਉਹ ਆਪਣਾ ਕੰਮ ਵੀ ਕਰ ਸਕਣ ਤੇ ਨਾਲ ਪੜ੍ਹਾਈ ਵੀ ਕਰ ਸਕਣ।
ਇਹਦੀ ਮਾਨਤਾ ਆਈਟੀਆਈ ਦੇ ਬਰਾਬਰ ਹੈ?
ਆਈਟੀਆਈ ਦੇ ਬਰਾਬਰ ਹੈਗੀ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਜਿਹੜਾ ਬੱਚਾ ਪਲੱਸ 2 ਕਰੂਗਾ, ਉਹਨੂੰ ਇੱਕ ਸੈਪਰੇਟ ਐਡੀਸ਼ਨਲ ਸਰਟੀਫਿਕੇਟ ਦੇਣਗੇ। ਪਲੱਸ 2 ਦੀ ਕੁਆਲੀਫਿਕੇਸ਼ਨ ਅਕੈਡਮਿਕ ਹੋਏਗੀ, ਨਾਲ ਨਾਲ ਉਹਨੂੰ ਜਿਹੜਾ ਇਹ ਸਕਿਲਡ ਹੁਨਰ ਸਿੱਖਿਆ ਦਾ ਸਰਟੀਫਿਕੇਟ ਐਡੀਸ਼ਨਲ ਮਿਲੂਗਾ, ਜਿਹਦੇ ਨਾਲ ਉਹ ਬੱਚਾ ਆਪਣੇ ਆਪ ਨੂੰ ਜਿੱਥੇ ਮਰਜ਼ੀ ਰੈਕਗਨਾਈਜ਼ ਕਰਵਾ ਸਕਦਾ, ਉਹ ਜਿੱਥੇ ਮਰਜ਼ੀ ਆਪਣਾ ਕੰਮ ਲੈ ਸਕਦਾ। ਜਿਹੜੀਆਂ ਮਲਟੀਨੈਸ਼ਨਲ ਕੰਪਨੀਜ਼ ਦੇ ਆਊਟਲੈਟਸ ਨੇ, ਜਿਵੇਂ ਮੈਕਸ ਲਾਈਫ ਹੋ ਗਿਆ, ਆਪਣੇ ਓਰੀਅਨ ਵਾਲੇ ਹੋ ਗਏ ਨੇ, then digital designing ਦੇ ਟਾਟਾ ਕੰਸਲਟੈਂਸੀ ਵਾਲੇ ਹੋ ਗਏ ਨੇ, ਇਹ ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਨੂੰ ਸਕਿਲਡ ਵਰਕਰ ਚਾਹੀਦੇ ਨੇ ਤੇ ਬੱਚੇ ਉਹਨਾਂ 'ਚ ਪਾਰਟ ਟਾਈਮ ਜੌਬ ਕਰਨਗੇ ਤੇ ਨਾਲ ਪਾਰਟ ਟਾਈਮ ਸਟੱਡੀ ਕਰ ਸਕਦੇ। ਪਲੇਸਮੈਂਟ ਦਾ ਉਹਨਾਂ ਨੇ ਕੰਪਨੀ ਨੇ ਕਿਹਾ ਵਾ ਤਾਂ ਉਹ ਕਰਨਗੇ ਵਧੀਆ ਤੇ ਬੱਚਿਆਂ ਲਈ ਬਹੁਤ ਵਧੀਆ ਇੱਕ ਉਪਰਾਲਾ।
ਬॉयਜ਼ ਐਂਡ ਗਰਲਸ?
ਹਾਂਜੀ, ਕੋ ਐਜੂਕੇਸ਼ਨ ਹੈ, ਬਿਊਟੀ ਐਂਡ ਵੈਲਨੈਸ ਦਾ ਵੀ ਤੇ ਡਿਜੀਟਲ ਡਿਜ਼ਾਈਨਿੰਗ ਦਾ ਵੀ। ਉਹਦੇ 'ਚ ਅਸੀਂ 25 ਦੇ ਕਰੀਬ ਬੱਚੇ ਦਾਖਲ ਕਰਾਂਗੇ ਇੱਕ ਸੈਕਸ਼ਨ ਪਲੱਸ 1 ਦੇ ਵਿੱਚ ਤੇ ਉਹਨਾਂ ਨੂੰ ਗਾਹਾਂ ਪਲੱਸ 2 ਤੱਕ ਲੈ ਕੇ ਜਾਵਾਂਗੇ।
ਕਿੰਨੇ ਸਮਾਰਟ ਕਲਾਸਰੂਮ ਜਿਹੜੇ ਬਣੇ ਆ?
ਮੇਰੇ ਕੋਲੇ ਚਾਰ ਤਿੰਨ ਵਰਕਸ਼ਾਪਸ ਬਣੀਆਂ ਨੇ, ਇੱਕ ਸਮਾਰਟ ਕਲਾਸਰੂਮ ਬਣਿਆ, ਉਹਦੇ ਦੇ ਵਿੱਚ ਅਸੀਂ ਇੰਟਰੈਕਟਿਵ ਪੈਨਲ ਲਾ ਚੁੱਕੇ ਹਾਂ। ਪੂਰੀ ਵੈਲ ਫਰਨਿਸ਼ਡ ਸਾਰੀ ਬਿਲਡਿੰਗ ਹੈ। ਗਵਰਨਮੈਂਟ ਦਾ ਬਹੁਤ ਵਧੀਆ ਉਪਰਾਲਾ, ਬੜਾ ਸਮਾਰਟ ਕਲਾਸਰੂਮ ਬਣਾਏ ਨੇ। ਉਹ ਦੇਖਣ ਵਾਲੇ ਨੇ ਕਿ ਜਦੋਂ ਬੱਚੇ ਆਉਣਗੇ ਤਾਂ ਉਹਨਾਂ ਨੂੰ ਇੱਕ ਇਕੋ ਫਰੈਂਡਲੀ ਐਨਵਾਇਰਮੈਂਟ ਮਿਲੂਗਾ, ਬੱਚਿਆਂ ਨੂੰ ਐਨਵਾਇਰਮੈਂਟ ਬਹੁਤ ਅੱਛਾ ਦਿੱਤਾ ਜਾਊਗਾ। ਟੀਚਰ ਸਕਿਲਡ ਵਰਕਰ ਹੋਣਗੇ, ਟੀਚਰ ਪੂਰੀ ਤਰ੍ਹਾਂ ਐਫੀਸ਼ੀਐਂਟ ਹੋਣਗੇ। ਉਹ ਬੱਚਿਆਂ ਨੂੰ ਜਿੰਨੇ ਵੀ ਉਹਨਾਂ ਦੇ ਕੋਈ ਕੁਐਰੀਜ਼ ਹੋਣਗੀਆਂ, ਉਹ ਕਨਸੈਪਟ ਕਲੀਅਰ ਕਰਾਉਣਗੇ, ਹੈਂਡਸ ਔਨ ਪ੍ਰੈਕਟਿਸ ਕਰਾਈ ਜਾਊਗੀ ਤੇ ਬੱਚੇ ਜਦੋਂ ਕੰਮ ਕਰਨਗੇ ਤਾਂ ਉਹ ਸਿੱਖਣਗੇ ਵੀ, ਲਰਨਿੰਗ ਬਾਈ ਡੂਇੰਗ ਹੈ ਤੇ ਉਹਦੇ ਨਾਲ ਇੱਕ ਕੌਨਫੀਡੈਂਸ ਡਿਵੈਲਪ ਹੁੰਦਾ ਬੱਚੇ ਦਾ ਕਿ I can do it. ਤੇ
ਨਵੇਂ ਸਬਜੈਕਟ ਐਡ ਹੋਏ ਆ ਜੀ ਪੰਜਾਬ ਦੇ?
ਇਹ ਪੰਜਾਬ ਸਰਕਾਰ ਨੇ ਨਵਾਂ ਪ੍ਰੋਜੈਕਟ ਲਾਂਚ ਕੀਤਾ, ਪਾਇਲਟ ਪ੍ਰੋਜੈਕਟ ਹੈ, ਜਿਹਦੇ 'ਚ 40 ਸਕੂਲ ਨੇ। ਉਹ 40 ਸਕੂਲਾਂ ਦੇ ਵਿੱਚ ਦੋ ਦੋ ਉਹਨਾਂ ਨੇ ਹੁਨਰ ਸਿੱਖਿਆ ਸਕੀਮ ਅਧੀਨ ਸਕੂਲ ਟ੍ਰੇਡ ਚਲਾਏ ਨੇ ਤੇ ਉਹ ਟੋਟਲ ਚਾਰ ਨੇ, ਚਾਰਾਂ ਦੇ ਵਿੱਚੋਂ ਮੈਨੂੰ ਦੋ ਦਿੱਤੇ ਨੇ, ਡਿਜੀਟਲ ਡਿਜ਼ਾਈਨਿੰਗ ਦਾ ਤੇ ਬਿਊਟੀ ਐਂਡ ਵੈਲਨੈਸ ਦਾ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਬੱਚਿਆਂ ਦੇ ਮਾਤਾ ਪਿਤਾ ਨੂੰ ਕਿ ਕਿਸ ਤਰ੍ਹਾਂ ਅਸੀਂ ਚੋਣ ਕਰਨ ਨੂੰ ਆਪਣੇ ਸਬਜੈਕਟ ਜਿਹੜੇ ਬੱਚੇ?
ਲੋਕਲ ਪੱਧਰ ਦੇ ਉੱਤੇ ਜਿਹੜੇ ਪੇਰੈਂਟਸ ਨੇ, ਜਿੰਨੀ ਕੁ ਉਹਨਾਂ ਦੀ ਐਨਵਾਇਰਮੈਂਟ ਦੇ ਵਿੱਚ ਉਹਨਾਂ ਨੂੰ ਨੌਲੇਜ ਹੁੰਦੀ ਹੈ, ਪੀਅਰ ਗਰੁੱਪ ਤੋਂ ਬੱਚੇ ਬਹੁਤ ਕੁਝ ਸਿੱਖਦੇ ਨੇ, ਆਲੇ ਦੁਆਲੇ ਜੋ ਸੁਸਾਇਟੀ 'ਚ ਰਹਿੰਦੇ ਨੇ ਉੱਥੋਂ ਸਿੱਖਦੇ ਨੇ। ਇਹ ਉਹਨਾਂ ਸੁਸਾਇਟੀ ਦੀ ਡਿਮਾਂਡਸ ਲਈ ਹੋਈ ਬੰਦਾ ਕੰਮ ਕਰਦਾ। ਜਿਹੜਾ ਵੀ ਸਕਿਲਡ ਵਰਕਰ ਹੈ, ਉਹ ਉੱਥੇ ਲੋਕਲ ਲੈਵਲ ਤੇ ਜਿਹੜੇ ਫੀਲਡ ਦੇ ਵਿੱਚ ਉਹਦੇ ਪੇਰੈਂਟਸ ਹੁੰਦੇ ਨੇ ਜਾਂ ਉਹਦੇ ਆਲੇ ਦੁਆਲੇ ਦੇ ਭਾਈਚਾਰੇ ਦੇ ਵਿੱਚ ਲੋਕ ਹੁੰਦੇ ਨੇ, ਉਹ ਉਹ ਕੰਮ ਨੂੰ ਪ੍ਰਾਇਓਰਟੀ ਦਿੰਦਾ ਕਿਉਂਕਿ ਉਹਨੂੰ ਇਹਦੇ 'ਚ ਸਰਕਾਰ ਨੇ ਨਵੇਂ ਟੀਚਰ ਅਪਾਇੰਟ ਕਰਨੇ ਨੇ।
ਟੀਚਰ ਵੀ ਨਵੇਂ ਅਪਾਇੰਟ? ਜੀ, ਜਿਹੜੇ ਬੱਚੇ ਆ, ਜਿਹੜੇ ਰਿਜ਼ਲਟ ਆਏ ਆ, ਕਿੰਨੇ ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਆ ਡਿਸਟ੍ਰਿਕਟ ਲੈਵਲ ਤੇ ਜਾਂ ਗੱਲ ਕਰੀਏ?
ਸਾਡੇ ਕੋਲੇ 8ਵੀਂ ਦਾ ਰਿਜ਼ਲਟ 100% ਆ, 10ਵੀਂ ਦਾ ਰਿਜ਼ਲਟ 100% ਆ, ਪਲੱਸ 2 ਦਾ ਜਾ ਕੇ ਸਾਡਾ 89 ਥੋੜਾ ਰਹਿ ਗਿਆ ਤੇ ਉਹਦੇ 'ਚ ਵੀ ਸਾਡੇ ਕੋਲੇ ਬੱਚਿਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ, ਕਿਉਂਕਿ ਸਾਡੇ ਕੋਲੇ 6 ਲੈਕਚਰਰ ਦੀ ਡਿਮਾਂਡ ਹੈਗੀ ਆ, ਬੱਚੇ ਜ਼ਿਆਦਾ ਨੇ, 20 ਦੇ ਕਰੀਬ ਮੈਨੂੰ ਟੀਚਰ ਹੋਰ ਚਾਹੀਦੇ ਨੇ ਜਿਹੜੇ ਵੱਖ-ਵੱਖ ਵਿਸ਼ਿਆਂ ਦੇ ਟੀਚਰ ਨੇ।
ਪਲੇਗਰਾਊਂਡ ਦੀ ਗੱਲ ਕਰੀਏ,
ਇੱਥੇ ਲੈਂਡ ਡਿਸਪਿਊਟ ਕਰਕੇ ਜਗ੍ਹਾ ਦੋ ਪਿੰਡਾਂ ਦੀ ਹੱਦਬੰਦੀ ਤੇ ਸੀਗੀ, ਇਸ ਕਰਕੇ ਉਹਦਾ ਕਾਫੀ ਦੇਰ ਕੋਰਟ ਕੇਸ ਚੱਲਦਾ ਰਿਹਾ ਤੇ ਇੱਥੇ ਉਹਨਾਂ ਨੂੰ ਕਿਹਾ ਸੀਗਾ ਕਿ ਜਿਹੜੀ ਐਕਸ ਪਾਰਟੀ ਆ ਕਿ ਜਗ੍ਹਾ ਸਕੂਲ ਨੂੰ ਦੇ ਦਿਓ ਤਾਂ ਕਿ ਅਸੀਂ ਇੱਥੇ ਗਰਾਊਂਡ ਬਣਾ ਸਕੀਏ, ਪਰ ਉਹਨਾਂ ਨੇ ਆਪਣਾ ਜਿਹੜੀ ਪਾਰਟੀਸ਼ਨ ਆਫ ਗਰਾਊਂਡ ਜਿਹੜੀ ਲੈਂਡ ਆ ਉਹਦੇ 'ਚ ਹੋ ਗਈ ਆ ਉਹ, ਤੇ ਉਹਨਾਂ ਨੇ ਆਪਣਾ ਕਬਜ਼ਾ ਲਿਆ। ਮੰਤਰੀ ਜੀ ਨਾਲ ਅਸੀਂ ਗੱਲ ਕੀਤੀ ਆ, ਉਹਨਾਂ ਨੂੰ ਡਿਮਾਂਡ ਵੀ ਦਿੱਤੀ ਆ ਕਿ ਜਿਹੜੀ ਪਹਿਲਾਂ 17 ਕਨਾਲ ਜਗ੍ਹਾ ਪਈ ਸੀਗੀ, ਉਹ ਉੱਥੇ ਛੱਪੜ ਹੈ, ਉਹਨੂੰ ਭਰਤ ਪਾ ਕੇ ਸਾਨੂੰ ਪਲੇਗਰਾਊਂਡ ਬਣਾ ਕੇ ਦਿੱਤਾ ਜਾਵੇ। ਉਹ ਪਹਿਲਾਂ ਵੀ ਡਿਮਾਂਡ ਕੀਤੀ ਹੋਈ ਹੈ ਡਿਪਾਰਟਮੈਂਟ ਨੂੰ ਅਸੀਂ।
ਕੀ ਨਾਮ ਹੈ ਜੀ?
ਮੇਰਾ ਜਤਿੰਦਰ ਸਿੰਘ ਹੈ ਜੀ।
ਸਰ, ਅੱਜ ਸਿੱਖਿਆ ਕ੍ਰਾਂਤੀ ਦੇ ਤਹਿਤ ਕਿਹੜੇ ਕਿਹੜੇ ਜਿਹੜੇ ਪ੍ਰੋਜੈਕਟ ਜਿਹੜੇ ਪੂਰੇ ਹੋਏ ਆ ਤੇ ਅੱਜ ਉਦਘਾਟਨ ਕੀਤਾ ਹੈ ਨਵੇਂ ਕਮਰਿਆਂ ਦਾ ਮੰਤਰੀ ਸਾਹਿਬ ਵੱਲੋਂ।
ਹਾਂਜੀ।
ਕਿੰਨੇ ਲੱਖ ਦੀ ਲਾਗਤ ਨਾਲ ਜਿਹੜੇ ਕਮਰੇ?
ਸਾਡੇ ਕੋਲ 15 ਲੱਖ 2000 ਰੁਪਏ ਦੀ ਗ੍ਰਾਂਟ ਆਈ ਸੀ ਦੋ ਕਲਾਸਰੂਮਾਂ ਦੀ ਤੇ ਉਹਦਾ ਉਦਘਾਟਨ ਕੀਤਾ ਮੰਤਰੀ ਸਾਹਿਬ ਨੇ ਤੇ ਹੋਰ ਵੀ ਛੋਟੀਆਂ ਗ੍ਰਾਂਟਾਂ ਰਿਪੇਅਰ ਵਗੈਰਾ ਦੀਆਂ ਆਉਂਦੀਆਂ ਰਹੀਆਂ ਪੰਜਾਬ ਕ੍ਰਾਂਤੀ ਦੇ ਟਾਈਮ ਤੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਕੋਈ ਪ੍ਰੋਜੈਕਟ ਵਗੈਰਾ ਵੀ ਜਿਹੜੇ ਲੱਗੇ ਗਏ ਆ ਕਿ ਸਮਾਰਟ ਕਲਾਸਰੂਮ ਬਣੇ ਆ?
ਇਹ ਹਾਂ, ਸਾਡੇ ਕੋਲੇ ਗ੍ਰਾਂਟ ਆਈ ਸੀ ਪੁਰਾਣੀ 23-24 ਦੀ ਤੇ 15 ਲੱਖ, ਪਰ ਅਸੀਂ ਕੰਮ ਜਿਹੜਾ ਹੈਗਾ 9 ਲੱਖ ਦੀ ਗ੍ਰਾਂਟ ਦੇ ਇੰਟਰੈਕਟਿਵ ਪੈਨਲ ਲਗਾਇਆ, ਜੋ ਅੱਜ ਕੱਲ੍ਹ ਲੇਟੈਸਟ ਟੈਕਨੋਲੋਜੀ ਹੈ ਕਲਾਸਰੂਮਾਂ ਦੇ ਲਈ।
ਜੀ, ਬੱਚਿਆਂ ਨੂੰ ਕਿੰਨੀ ਇਹਦੇ ਨਾਲ ਮਦਦ ਮਿਲਦੀ ਹੈ? ਕਿਉਂਕਿ ਪ੍ਰਾਈਵੇਟ ਸਕੂਲ ਕੋਲ ਤਾਂ ਟੈਕਨੋਲੋਜੀ ਹੁੰਦੀ ਆ, ਸਰਕਾਰੀ
ਨਹੀਂ, ਪਰ ਆਪਣੇ ਹੁਣ ਸਕੂਲ ਦੇ ਵਿੱਚ ਤੁਸੀਂ ਸਾਰੇ ਕਲਾਸਰੂਮ ਚੈੱਕ ਕਰ ਸਕਦੇ ਹੋ, ਹਰੇਕ ਕਲਾਸਰੂਮ ਦੇ ਪ੍ਰੋਜੈਕਟਰ ਅਤੇ ਇੰਟਰੈਕਟਿਵ ਪੈਨਲ ਲੱਗੇ ਹੋਏ ਨੇ। ਠੀਕ ਹੈ।
ਕਿੰਨੇ ਸਟੂਡੈਂਟ ਹੈਗੇ ਜੀ ਇਸ?
ਆਪਣੇ ਕੋਲੇ 3000 ਦੇ ਕਰੀਬ ਸਕੂਲ ਦੇ ਵਿੱਚ ਬੱਚਾ ਦਾਖਲ ਹੈ ਜੀ।
ਤੇ ਅਧਿਆਪਕ ਪੂਰੇ ਹਨ ਜੀ?
ਹਾਂਜੀ, ਸਟਾਫ ਪੂਰਾ ਜੀ, ਸਟਾਫ ਦੀ ਕੋਈ ਕਮੀ ਨਹੀਂ, ਬਸ ਕਮਰਿਆਂ ਦੀ ਘਾਟ ਆ। ਉਹ ਸਰਕਾਰ ਨੂੰ ਡਿਮਾਂਡ ਭੇਜੀ ਹੋਈ ਆ ਤੇ ਉਹ ਅਗਲੇ ਪਲਾਨ ਦੇ ਵਿੱਚ ਉਹ ਆ ਜਾਣੇ ਕਲਾਸਰੂਮ ਸਾਡੇ ਕੋਲ।
ਜਿਸ ਤਰ੍ਹਾਂ ਕੌਂਸਲਰ ਸਾਹਿਬ ਕਹਿੰਦੇ ਕਿ ਉਹਨਾਂ ਕੋਲ ਜਗ੍ਹਾ ਪਈ ਹੈ ਤੇ ਸਕੂਲ ਨੂੰ ਸ਼ਿਫਟ ਕਰਨਾ ਚਾਹੁੰਦੇ, ਕੀ ਲੋੜ ਹੈ?
ਹਾਂਜੀ ਸਰ, ਬੱਚਿਆਂ ਦੀ ਗਿਣਤੀ ਦੇ ਅਕੋਰਡਿੰਗ ਬਹੁਤ ਜ਼ਰੂਰਤ ਆ।
ਸਿੱਖਿਆ ਕ੍ਰਾਂਤੀ ਦੀ ਜਿਹੜੀ ਲਹਿਰ ਚੱਲ ਰਹੀ ਹੈ, ਉਸ ਦੇ ਅਧੀਨ ਅੱਜ ਮੰਤਰੀ ਸਾਹਿਬ ਆਏ ਸੀ ਤੇ ਕਮਰਿਆਂ ਦਾ ਉਦਘਾਟਨ ਕੀਤਾ ਗਿਆ। ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਮਹਿਸੂਸ ਕਰਦੇ ਹਾਂ। ਅਸੀਂ ਇਹੀ ਉਮੀਦ ਕਰਦੇ ਰਵਾਂਗੇ ਮੰਤਰੀ ਸਾਹਿਬ ਨੂੰ ਵੀ ਜਿਹੜੀ ਵੀ ਕੋਈ ਮੁਹਿੰਮ ਚੱਲ ਰਹੀ ਹੈ ਸਿੱਖਿਆ ਪ੍ਰਤੀ, ਵੈਸੇ ਤਾਂ ਸਾਰੇ ਹੀ ਉਹਦੇ ਸਿੱਖਿਆ ਉਸ ਕਾਨੂੰਨ ਦੇ ਵਿੱਚ ਜਾਂ ਉਸ ਪੱਧਤੀ ਦੇ ਵਿੱਚ ਸਾਰੇ ਹੀ ਆ ਜਾਂਦੇ ਨੇ, ਪਰ ਇੱਕ ਇਹ ਵਾਰਡ ਵੀ ਬਹੁਤ ਵੱਡਾ, ਇੱਥੇ ਸਾਡੇ ਕੋਲ ਬੱਚੇ ਬਹੁਤ ਜ਼ਿਆਦਾ ਨੇ, ਸਾਨੂੰ ਕਮਰਿਆਂ ਦੀ ਘਾਟ ਮਹਿਸੂਸ ਹੁੰਦੀ ਹੈ। ਸੋ ਅਸੀਂ ਇਹਨਾਂ ਨੂੰ ਉਹ ਇੱਕ ਲਿਖਤੀ ਤੌਰ ਤੇ ਕਰਾਂਗੇ, ਸਾਡੇ ਕੋਲ ਇੱਕ ਜਗ੍ਹਾ ਪਈ ਆ ਵੀ ਉਹਦੇ ਲਈ ਸਾਨੂੰ ਇਹ ਕੋਈ ਗ੍ਰਾਂਟ ਇਸ਼ੂ ਕਰ ਦੇਣ। ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਬਣਾਉਣਾ ਚਾਹੁੰਦੇ ਹੋ ਜੀ ਜਿਹੜੀ ਜਗ੍ਹਾ ਪਈ ਆ?
ਉੱਥੇ ਅਸੀਂ ਸਕੂਲ ਬਣਵਾਉਣਾ ਚਾਹੁੰਦੇ ਹਾਂ ਜੀ। ਗਰਾਊਂਡ ਦੇ ਵਿੱਚ ਸਾਡੇ ਕੋਲ ਸਕੂਲ ਦੇ ਨਾਂ ਤੇ ਇੱਕ ਜਗ੍ਹਾ ਪਈ ਆ।